ਕੀ ਨਾ ਜੀ ਸੁਸ਼ੀਲ ਸ਼ਰਮਾ ਸ਼ਰਮਾ ਜੀ ਲੁਟਰੂ ਮਹਾਦੇਵ ਆਇਓ ਹਾਂਜੀ ਤੇ ਜਾਗਰਣ ਕਰ ਰਹੇ ਕਿੰਨੇ ਵਾਰ ਜਾਗਰਣਾ ਤੇ 24ਵਾਂ ਜਾਗਰਣ ਹੈ ਜੀ ਕਿੰਨੇ ਤਰੀਕ ਨੂੰ ਜੀ 21 ਸਤੰਬਰ 2024 ਦਿਨ ਸ਼ਨੀਵਾਰ 24ਵਾਂ ਜਾਗਰਣ ਹੈ ਇਹ ਤੇ 15 ਅਗਸਤ ਦੇ ਦਿਹਾੜ ਦੇ ਸਿ ਅੱਜ ਆਇਓ ਕੀ ਕਰਨਾ ਹੈ ਹੋਰ 15 ਅਗਸਤ ਦੇ ਦਿਹਾੜ ਤੱਕ ਤਾਂ ਪੂਲੇ ਸ਼ੰਕਰ ਦੇ ਅਸੀਂ ਦਰਸ਼ਨ ਕਰਨ ਆਏ ਹਾਂ ਇੱਕ ਇੱਥੇ ਅਸੀਂ ਹਰ ਸਾਲ ਨੂੰ 15 ਅਗਸਤ ਨੂੰ ਝੰਡਾ ਵੀ ਚੜਾਈਦਾ ਹੈ ਤਿਰੰਗੇ ਝੰਡੇ ਦੀ ਸ਼ਾਨ ਬਣਾਈਦੀ ਹੈ ਇਸ ਕਰਕੇ ਸਾਡੇ ਦੋ ਕੰਮ ਹੋ ਜਾਂਦੇ ਨੇ ਇੱਕ ਤਾਂ 15 ਅਗਸਤ ਮਨਾ ਲੈਨੇ ਆਂ ਅਸੀਂ ਇੱਕ ਪੋਲੇ ਸ਼ੰਕਰ ਦੇ ਦਰਸ਼ਨ ਕਰ ਜਾਂਦੇ ਆ ਕਿ ਇਹ ਜਿਹੜਾ ਜਾਗਰਣ ਕਿ ਨਾਲ ਸਹਿਯੋਗ ਨ ਕਰਵਾਇਆ ਜਾਂਦਾ ਜੀ ਇਹ ਜਾਗਰਣ ਗਵਿੰਦਗੜ ਖੰਨਾ ਸਮਰਾਲਾ ਹੋਰ ਵੀ ਬਹੁਤ ਸ਼ਹਿਰ ਨੇ ਸਾਡੇ ਨਾਲ ਜੁੜੇ ਹੋਏ ਅਮਲੋ ਸਰੰਦ ਮਤਲਬ ਬਹੁਤ ਸ਼ਹਿਰ ਜੁੜੇ ਬਨੇ ਹੌਰੀ ਹੌਰੀ ਹਰ ਸਾਲ ਅਸੀਂ ਇੱਕ ਅੱਧਾ ਸ਼ਹਿਰ ਨਾਲ ਜ਼ਰੂਰ ਜੋੜਦੇ ਆ ਇਸ ਵਾਰ ਕਿਹੜੀ ਪਾਰਟੀ ਆ ਰਹੀ ਹੈ ਜੀ ਇਸ ਵਾਰ ਵਿਕਰਮ ਰਾਟੌਰ ਬਰਨਾਲੇ ਤੋਂ ਪਾਰਟੀ ਆ ਰਹੀ ਹੈ ਕਿ ਕਿੰਨੀ ਕਿਸਮਤ ਉਰੇ ਪਹੁੰਚ ਜੁਂਦੀ ਹੈ ਸੰਗਤ ਦੀ ਗਿਣਤੀ ਤਾਂ ਦੇਖੋ ਜੀ ਅਸੀਂ ਕਦੇ ਕੀਤੀ ਨਹੀਂ ਹੈ ਲੇਕਿਨ ਜਿਸ ਨੂੰ ਪੋਲੇ ਸ਼ੰਕਰ ਬੁਲਾਉਂਦੇ ਨੇ ਉਹ ਰਾਤ ਨੂੰ 12 ਵਜੇ ਵੀ ਉਰੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਹਰ ਸ਼ਹਿਰ ਤੋਂ ਕਿਉਂਕਿ ਹਮਾਚਲ ਪ੍ਰਦੇਸ਼ ਜਗਰਣ ਹੋ ਰਿਹਾ ਪੰਜਾਬ ਤੋਂ ਸੰਗਤ ਆਉਂਦੀ ਹੈ ਉਹਨਾਂ ਨੇ ਠਹਿਰਨ ਲਈ ਤੇ ਲੰਗਰ ਦਾ ਪ੍ਰੋਗਰਾਮ ਇਸ ਤਰ੍ਹਾਂ ਕੀਤਾ ਉਹ ਸਾਡੀ ਸੇਵਾ ਸੰਮਤੀ ਜਿਹੜੀ ਹੈ ਜਿਹੜੀ ਇਹ ਸੰਮਤੀ ਬਣਾਈ ਵੀ ਹੈ ਲੋਟਰੂ ਮਹਾਦੇਵ ਉਹ ਅਸੀਂ ਸਾਰਾ ਪ੍ਰੋਗਰਾਮ ਇੱਥੇ ਰੱਖੀਦਾ ਦਿਨ ਦੇ ਵਿੱਚ ਆਉਣ ਜਾਣ ਵਾਲਿਆਂ ਵਾਸਤੇ ਮਤਲਬ ਲੰਗਰ ਦਾ ਪ੍ਰਬੰਧ ਹੁੰਦਾ ਬੱਚਿਆਂ ਵਾਸਤੇ ਵੀ ਸਪੈਸ਼ਲ ਚੀਜ਼ਾਂ ਬਣਾਈ ਜਾਂਦੀਆਂ ਨੇ ਤੇ ਰਾਤ ਨੂੰ ਲੰਗਰ ਦਾ ਪ੍ਰਬੰਧ ਹੁੰਦਾ ਕੋਈ ਹਿਮਾਚਲ ਸਰਕਾਰ ਵੱਲੋਂ ਵੀ ਕੋਈ ਜਾਂ ਪ੍ਰਸ਼ਾਸਨ ਵੱਲੋਂ ਵੀ ਤੁਹਾਨੂੰ ਕੋਈ ਮਦਦ ਕੀਤੀ ਜਾਂਦੀ ਔਰੇ ਨਹੀਂ ਕੋਈ ਅਸੀਂ ਉਹਨਾਂ ਤੋਂ ਨਹੀਂ ਕਦੇ ਮਦਦ ਲੱਤੀ ਹੈਗੀ ਉਹ ਉਹਨਾਂ ਦੀ ਇਹੀ ਮਦਦ ਹੁੰਦੀ ਹੈ ਸੀ ਵੀ ਜਗ੍ਹਾ ਜਾਗਰਣ ਕਰਾਉਨੇ ਆ ਤਾਂ ਸਾਡਾ ਸਹਿਯੋਗ ਕਰ ਦਿੰਦੇ ਨੇ ਉਹ ਔਰਕੀ ਸ਼ਹਿਰ ਦੇ ਵਿੱਚ ਹੈ ਤੇ ਔਰਕੀ ਦੇ ਕੋਈ ਸ਼ਹਿਰ ਵਿੱਚੋਂ ਸਹਿਯੋਗ ਮਿਲਣਾ ਔਰਕੀ ਦੇ ਲੋਕ ਵੀ ਹੁਣ ਤਾਂ ਸਾਡੇ ਨਾਲ ਕਾਫੀ ਜੁੜ ਗਏ ਨੇ ਕਨੇਹਾਰ ਦੇ ਲੋਕ ਵੀ ਸਾਡੇ ਨਾਲ ਜੁੜ ਗਏ ਨੇ ਕਨੇਹਾਰ ਦੇ ਬੰਦੇ ਸਾਡੀ ਬਹੁਤ ਮਦਦ ਕਰਦੇ ਨੇ ਕੀ ਕਹਣਾ ਚਾਹੁੰਦੇ ਜੀ ਸ਼ਿਵਪੁਰ ਤੁਰੇ ਪਹੁੰਚ ਕੇ ਜਾਗਰਨਾ ਜ਼ਰੂਰ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆਂ ਵੀ ਸ਼ਿਵਜੀ ਮਹਾਰਾਜ ਦੇ ਆ ਕੇ ਦਰਸ਼ਨ ਕਰੋ ਇੱਥੇ ਹਰ ਆਸ ਮਰਦ ਪੂਰੀ ਹੁੰਦੀ ਹੈ ਅਸੀਂ ਜਿੱਦੇ ਲੱਗੇ ਆਂ ਪੋਲੇ ਸ਼ੰਕਰ ਨੇ ਸਾਨੂੰ ਕਦੇ ਪਿੱਛੇ ਮੁੜ ਕੇ ਦੇਖਣ ਦੀ ਮਤਲਬ ਉਹ ਨਹੀਂ ਕੀਤੀ ਹੈਗੀ ਸਾਡੇ ਤੇ ਸਦਾ ਆਸ਼ੀਰਵਾਦ ਰੱਖਿਆ ਪੋਲੇ ਸ਼ੰਕਰ ਨੇ ਉਹਨਾਂ ਦਾ ਪੁਰਾਣਾ ਮੰਦਿਰ ਆ ਉਹ ਪੁਰਾਣਾ ਤਾਂ ਸਦੀਆਂ ਪੁਰਾਣਾ ਹੈ ਜੀ ਮੰਦਿਰ ਨਹੀਂ ਹੈ ਵੈਸੇ ਤਾਂ ਗੁਫਾ ਸ਼ਿਵਜੀ ਦੀ ਗੁਫਾ ਹੈ ਮਤਲਬ ਇਹ ਭਗਵਾਨ ਇੱਥੇ ਆਪਣੇ ਆਪ ਪ੍ਰਗਟ ਹੋਏ ਬੇਨੇ ਇੱਥੇ ਕੋਈ ਮਤਲਬ ਪਿੰਡੀ ਦੇ ਰੂਪ ਦੇ ਵਿੱਚ ਕਿਸੇ ਨੇ ਸਤਾਫਤ ਨਹੀਂ ਕੀਤੇ ਹੈਗੇ ਆਪਣੇ ਆਪ ਹੀ ਪ੍ਰਗਟ ਹੋਏ ਹੋਏ ਨੇ ਇੱਥੇ ਪੋਲੇ ਸ਼ੰਕਰ ਠੀਕ ਕੀ ਨਾ ਜਾਜੂ ਜਨੇਜਾ ਅਜਲੇਜਾ ਜੀ ਜਾਗਰਣ ਕਰਵਾ ਰਹੇ ਹਾਂ ਕਿੰਨੀ ਤਰੀਕਾ ਜਾਗਰਣਾ ਤਾਂ ਅੱਜ ਕੀ ਕਰਨਾ ਹੈ 21 ਸਤੰਬਰ ਸ਼ਨੀਵਾਰ ਦਾ ਜਾਗਰਣ ਹੈ ਜੀ ਇਹ 24ਵਾਂ ਜਾਗਰਣ ਹੈ ਜੀ ਸਾਡਾ ਪੋਲੇ ਸ਼ੰਕਰ ਦੀ ਕਿਰਪਾ ਨਾਲ ਹਰ ਵਾਰ ਹੋਮ ਹਮਾ ਕੇ ਦੁਨੀਆ ਪਹੁੰਚਦੀ ਆ ਸਾਰੇ ਪੰਜਾਬ ਤੋਂ ਹਿਮਾਚਲ ਤੋਂ ਲੋਕ ਆਂਦੇ ਨੇ ਪੋਲੇ ਸ਼ੰਕਰ ਦੇ ਦਰਸ਼ਨ ਦੇਦਾਰ ਕਰਦੇ ਨੇ ਜਾਗਰਨ ਦੇ ਵਿੱਚ ਮਹਾਮਾਈ ਦੇ ਪੋਲੇ ਸ਼ੰਕਰ ਦੇ ਭਜਨਾਂ ਦਾ ਬਹੁਤ ਸੁੰਦਰ ਇੱਥੇ ਆਨੰਦਮਾਨਦੇ ਨੇ ਠੀਕ ਹੈ ਨਹੀਂ ਲੰਗਰ ਦਾ ਇੱਥੇ ਪੂਰਾ ਪ੍ਰਬੰਧ ਹੁੰਦਾ ਜੀ ਠੀਕ ਹੈ ਨਹੀਂ ਬਾਹਰ ਚੀਜ਼ ਦੀ ਫੈਸਿਲਿਟੀ ਹੁੰਦੀ ਹੈ ਪਬਲਿਕ ਲਈ ਸਾਰਾ ਲਾਈਟਾਂ ਵਗੈਰਾ ਬਹੁਤ ਅੱਛੇ ਤਰੀਕੇ ਨਾਲ ਲਾਈਆਂ ਜਾਂਦੀਆਂ ਵਿਕਰਮ ਰਾਠੌਰ ਜੀ ਆ ਰਹੇ ਨੇ ਜੀ ਇਸ ਵਾਰ ਬਰਨਾਲੇ ਤੋਂ ਜਿਹੜਾ ਉਹ ਮਹਾਮਾਈ ਦਾ ਗੁਣਗਾਨ ਕਰਨਗੇ ਤੇ ਸੰਗਤ ਦੇ ਠਹਿਰਨ ਲਈ ਕੀ ਅਰੇਂਜਮੈਂਟ ਕੀਤੀ ਜਾਂਦੀ ਹੈ ਦੇ ਕੋਈ ਸੰਗਤ ਦੇ ਠਹਿਰਨ ਦਾ ਤਾਂ ਆਇਆ ਹੁੰਦਾ ਜੀ ਆਪਣੇ ਕੋਲ ਜਿੱਥੇ ਜਿੰਨੀ ਕਰ ਇੱਥੇ ਬਣੇ ਹੋਏ ਨੇ ਕਮਰੇ ਉਹਦੇ ਵਿੱਚ ਬੈਠਦੇ ਨੇ ਉੱਠਦੇ ਨੇ ਬਾਕੀ ਤਾਂ ਜਾਗਰਨ ਦੇ ਵਿੱਚ ਹੀ ਪੰਡਾਲ ਹੁੰਦਾ ਹੈ ਉੱਪਰ ਗੁਫਾ ਦੇ ਵਿੱਚ ਪਬਲਿਕ ਬੈਠਦੀ ਹੈ ਭੋਲੇ ਸ਼ੰਕਰ ਦੇ ਦਰਸ਼ਨ ਦੇਦਾਰ ਕਰਦੀ ਹੈ ਬਾਕੀ ਆਏ ਜੀ ਪੂਰਾ ਮੰਦਿਰ ਦੇ ਵਿੱਚ ਹੀ ਹਰ ਜਗ੍ਹਾ ਤੇ ਪਬਲਿਕ ਹੀ ਹੁੰਦੀ ਹੈ ਜੀ ਠੀਕ ਹੈ ਨਹੀਂ ਇੱਥੇ ਜੀ ਕੋਈ ਉਹ ਨਹੀਂ ਹੈਗਾ ਮਤਲਬ ਇੱਕ ਫੈਮਿਲੀ ਮਤਲਬ ਫੰਕਸ਼ਨ ਟਾਈਪ ਹੁੰਦਾ ਭੋਲੇ ਸ਼ੰਕਰ ਦੀ ਕਿਰਪਾ ਨਾਲ ਜਾਗਰਨ ਦੀ ਤਿਆਰੀ ਕਿ ਕਿੰਨਾ ਚਿਰ ਪਹਿਲਾਂ ਸ਼ੁਰੂ ਕਰ ਦਿੰਦੇ ਆ ਜੀ ਜਾਗਰਨ ਦੀ ਤਿਆਰੀ ਤਾਂ ਭੋਲੇ ਸ਼ੰਕਰ ਦੀ ਕਿਰਪਾ ਨਾਲ 2 ਕੁ ਦਿਨ ਪਹਿਲਾਂ ਇੱਥੇ ਆਈਦਾ ਜੀ ਵੈਸੇ ਅਸੀਂ ਮਹੀਨਾ ਤੋਂ ਪਹਿਲਾਂ ਅਸੀਂ ਸ਼ੁਰੂ ਹੋ ਜਾਂਦੇ ਆ ਅੱਜ ਅਸੀਂ ਇੱਧਰ ਆਏ ਆ ਜੀ ਥੋੜਾ ਮੌਕੇ ਦਾ ਮੁਆਇਨਾ ਕਰਨ ਭੋਲੇ ਸ਼ੰਕਰ ਦੇ ਦਰਸ਼ਨ ਕਰਨ 15 ਅਗਸਤ ਨੂੰ ਅਰਸਾ ਲਾਈਦਾ ਜੀ ਝੰਡਾ ਲਹਿਰਾਈਦਾ ਹਾਂਜੀ ਕਿਨਾ ਜੀ ਜੀ ਸ਼ਰਮਾ ਡੇਰਾਵਾਲੀ जागरण की शुरुआत जब जागरण यहाँ पे होता है तो मेमा इतनी होती है हर श्रद्धालु चाहे हो आंधी हो तूफान हो हजार और अपनी श्रद्धा के अनुसार जो भी दान दक्षिणा देते हैं मंदिर की डेवलपमेंट के लिए तो मंडी गोविंदगढ़ जो लुटरू महाराज की सेवा कर रहे हैं उनके सहयोग के साथ यहाँ पे साथ काम करते हैं इस बार इक्कीस सितंबर का जागरण हाँ। बारिश का टाइम होगा तो उस तरह उस उसके लिए सभा ने वाटर प्रूफ टेंट हर फैसिलिटी का उन्होंने इंतजाम किया है यहाँ पे आज यही करने आए थे और झंडा हमारा पंद्रह अगस्त की वजह से हम झंडा फहराना मेन है हमारा और उसके लिए हम यहाँ पे जो नेक्स्ट प्रोग्राम है हमारा जागरण का उसके लिए हम यहाँ पे अरेंजमेंट करने आए हैं कि कैसे क्या करना है पहाड़ा बिचा ठंड का मौसम भी ठंड उसके लिए तो उसके लिए, लिए सभा ने तो। और मंदिर कमेटी ने हर इंतजाम किया हुआ है रहने के लिए गद्दे भी हैं बिस्तर भी, भी हैं हर इंतज़ाम तो है।, तो है कमरे हैं पानी नहाने धोने के लिए बाथरूम हर चीज़ सुविधा है फैमिली में पहुँच जाए फैमिली उनके लिए मैं तो सभी फैमिली को यही बोलना चाहूँगा पंजाब हरियाणा हिमाचल जितने भी लोग हैं यहाँ पे आए हर सुविधा का यहाँ पे प्रोग्राम है हर सुविधा मिलती है यहाँ पे ਖਾਣੇ ਦਾ ਬੜੀਆ ਹੈ ਲੰਗਰਸਾਲ ਬਹੁਤ ਬੜੀਆ ਹੈ ਲੰਗਰ ਵੀ ਬੜੀਆ ਮਿਲਦਾ ਹੈ ਅਦਰ ਖਾਣੇ ਵੀ ਬਣਾਏ ਜਾਂਦੇ ਹਨ ਜਿਵੇਂ ਪਕੌੜਾ ਹੋਇਆ ਚਾਹੇ ਹੋਈ ਸਮੋਸਾ ਹੋਇਆ ਇਹ ਚੀਜ਼ੇ ਵੀ ਐਕਸਟਰਾ ਬੱਚੋਂ ਕੇ ਲਈ ਬਣਾਤੇ ਤੋਂ ਉਸਕੇ ਅੰਦਰ ਤੁਹਾਨੂੰ ਕਿਨੇ ਸਾਲ ਹੋ ਗਏ ਆ ਰਿਆ ਅੰਦਰ ਮੇਰੇ ਕੋ ਵੀ 12 13 ਸਾਲ ਇੱਥੇ ਪੇ ਹੋ ਗਏ ਆਤੇ ਹੋਏ ਇਨਕੇ ਸਾਥ ਸਹਿਯੋਗ ਕਰਨ ਦੇ ਲਈ ਇਹ ਮਹਿਸਾਤ ਆਤਾਂ ਹੈ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV